ਸ਼ੋ ਮਨੀ ਕਾਲੀਦਲ ਦੇ ਮੀਤ ਪ੍ਰਧਾਨ ਤੇ ਹਲਕਾ ਬਟਾਲਾ ਦੇ ਇੰਚਾਰਜ ਨਰੇਸ਼ ਮਹਾਜਨ ਨੇ ਬਲਕ ਸੰਪਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾ ਵਿੱਚ ਆਮ ਆਦਮੀ ਪਾਰਟੀ ਵੱਲੋਂ ਦਰਜ ਕੀਤੀ ਗਈ ਜਿੱਤ ਨੂੰ ਤੱਕਿਸ਼ਾਈ ਕਰਾਰ ਦਿੰਦਿਆ ਕਿ ਆਕ ਆਮ ਆਦਮੀ ਪਾਰਟੀ ਦੇ ਸਰਕਾਰ ਦੀ ਸ਼ੈ ਤੇ ਇਹ ਚੋਣਾ ਜਿੱਤੀਆਂ ਨਹੀਂ ਲੁੱਟੀਆਂ ਹਨ ਚੋਣ ਨਤੀਜੇ ਇਹ ਕੋ 54 ਜਿੱਤियां ਨਹੀਂ ਵੇਜ ਜਾ ਸਕਦੇ ਇਹ ਸਰਕਾਰ ਦੀ ਜਿਹੜੀ ਚੋਣ ਹੈ ਇੱਕ ਲੁੱਟ ਹੋਈ ਔਰ ਲੋਗਾ ਦੇ ਨਾਲ ਗੁੰਡਾਗਰਦੀ ਬਦਮਾਸ਼ੀ ਤੋਂ ਇਲਾਵਾ ਜੋ ਹਾਲਾਤ ਬਟਾਲੇ ਦੇ ਹੋਏ ਨੇ ਮੇਰਾ ਖਿਆਲ ਆ ਪ੍ਰੈਸ ਉਹਨੂੰ ਕਿਉਂ ਨਹੀਂ ਦਿਖਾਇਆ ਕਿੰਦਾ ਇਹ ਲੁੱਟਿਆ ਗਿਆ ਕਿੰਦਾ ਇਹ ਚੋਨਾ ਹੋਈਆਂ ਇਹਨੂੰ ਚੋਨਾ ਨਾ ਕਰਾਉਣ ਦੀ ਥਾਂ ਤੇ ਇਹ ਆਰਾਮ ਦੇ ਨਾਲ ਡੋਮੀਨੇਟ ਕਰ ਲੈਂਦੇ ਕਿਉਂਕਿ ਲੋਕਤੰਤਰ ਦੀਆਂ ਧੜੀਆਂ ਗਿਆ ਉਡਾਈਆਂ ਗਿਆ ਲੋਕਤੰਤਰ ਦਾ ਕਹਾਣ ਹੋਇਆ ਔਰ ਖਾਸ ਕਰਕੇ ਜੋ ਪ੍ਰਸ਼ਾਸਨ ਨੇ ਇਹਨਾਂ ਨੂੰ ਛੂਟ ਦਿੱਤੀ 30 30 40 50 ਜਾਂ ਗੱਡੀਆਂ ਲਾ ਕੇ ਕਾਫਲਾ ਲਾ ਕੇ ਬੁੱਧਾ ਦੇ ਕਬਜ਼ੇ ਕੀਤੇਗੇ ਬੁੱਧਾ ਦੇ ਕਬਜ਼ੇ ਹੀ ਨਹੀਂ ਕੀਤੇਗੇ ਅੰਦਰੋਂ ਕੁੰਡੀਆਂ ਮਾਰੀਆਂ ਗਈਆਂ ਇਸ਼ਾਰਾ ਮੱਜਾ ਸਿੰਘ ਜੋ ਹੋਇਆ ਉੱਥੇ ਪੁਲਿਸ ਦੀ ਹਾਜ਼ਰੀ ਥੋਆ ਔਰ ਸਭ ਥਾਂ ਤੇ ਪੁਲਿਸ ਸੀ ਉੱਥੇ ਉਹਨਾਂ ਨੇ ਜੋ ਕੀਤਾ ਗੁੰਡਾਗਰਦੀ ਦੇ ਨਾਲ ਬੈਲਟ ਪੇਪਰ ਤੇ ਮੋਹਰਾ ਲਾ ਕੇ ਵੋਟਾਂ ਪਾ ਕੇ ਤੇ ਇਹ ਇਲੈਕਸ਼ਨ ਨਹੀਂ ਕੀਤੀ ਜਾਂਦੀ ਕਾਂਗਰਸ ਪੈਸੇ ਤੇ ਧਨ ਬਲ ਦੇ ਨਾਲ ਚੱਲੀ ਮੈਂ ਫੇਰ ਵੀ ਕਹਾਂਗਾ ਕਿ ਸ਼ਰੋਮਣੀ ਅਕਾਲੀ ਦਲ ਦੇ ਜਝਾਰੂ ਵਰਕਰਾਂ ਨੇ ਔਰ ਯੋਧਿਆਂ ਨੇ ਉਹ ਸਾਰੀਆਂ ਚੀਜ਼ਾਂ ਦਾ ਮੁਕਾਬਲਾ ਤਗੜਿਆ ਹੋ ਕੇ ਕੀਤਾ ਪਰ ਫਿਰ ਵੀ ਉਹ ਸਾਹ ਵਰਦਕ ਬੂਤ ਲੱਗੇ ਔਰ ਅچھے ਨਤੀਜਿਆਂ ਦੇ ਰੂਪ ਚ ਸਾਹਮਣੇ ਆਏ ਔਰ ਲੋਗ ਪਿੰਡਾਂ ਦੇ ਅੰਦਰ ਇਹ ਮਹਿਸੂਸ ਕਰਦੇ ਨੇ ਕਿ ਇਹ ਸਰਕਾਰ ਦੀ ਦਾ ਬਦਵਾਸ਼ੀ ਦਾ ਜਵਾਬ ਗੁੰਡਾਗਰਦੀ ਦਾ ਜਵਾਬ 2027 ਦੇ ਚੋਣਾਂ ਦੇ ਅੰਦਰ ਦਿੱਤਾ ਜਾਏਗਾ ਸੁਖਵੀਰ ਸਿੰਘ ਬਾਦਲ ਮੁੱਖ ਮੰਤਰੀ ਪੰਜਾਬ ਹੋਣਗੇ ਔਰ ਇਹਨਾਂ ਧੰਦਲੀਆਂ ਦਾ ਇਹਨਾਂ ਦੀ ਗੁੰਡਾਗਰਦੀ ਦਾ ਇਹਨਾਂ ਦੀਆਂ ਵੋਟਾਂ ਦੀ ਲੁੱਟ ਦਾ 2027 ਦੀ ਜਨਤਾ ਜਵਾਬ ਦਵੇਗੀ ਕਿਉਂਕਿ ਜਨਤਾ ਇਸ ਸ਼ਾਸਨ ਤੋਂ ਪਾ ਜਿਹੜਾ 4 ਸਾਲ ਦਾ ਸ਼ਾਸਨ ਹੈ ਜਿਹਦੇ ਚ ਨਾ ਕੋਈ ਵਿਕਾਸ ਹੋਇਆ ਨਾ ਕਿਸੇ ਨੂੰ ਕੋਈ ਰਿਆਤ ਮਿਲੀ ਹੈ ਜੋ ਰਿਆਤਾ ਸ਼੍ਰੋਮਣੀ ਅਕਾਲੀ ਦਲ ਦੇ 10 ਸਾਲ ਦੇ ਸ਼ਾਸਨ ਚ ਮਿਲੀਆਂ ਸੀ ਉਹ ਵੀ ਜਿਹੜੀਆਂ ਇਹਨਾਂ ਨੇ ਖੋਈਆਂ ਲੋਕ ਵਕਤ ਦੀ ਕੰਡਿਆ ਵਕਤ ਆਂਦਿਆਂ ਆਂਦਿਆਂ 6 ਮਹੀਨਿਆਂ ਦੇ ਬਾਅਦ ਤੁਸੀਂ ਹਾਲਾਤ ਦੇਖੋਗੇ ਇਹ ਇਹਨਾਂ ਨੂੰ ਪਿੰਡਾਂ ਤੇ ਛੱਡ ਕੇ ਸ਼ਹਿਰਾਂ 'ਚ ਕਿਸੇ ਵੀ ਜਾ ਕੇ ਕੋਲੋਂ ਨੂੰ ਥਾਂ ਨਹੀਂ ਮਿਲਨੀ ਅੱਜ ਜੋ ਵੀ ਆ ਘਾਰੇ ਨੇ ਸਦਾ ਦੇ ਨਸ਼ੇ 'ਚ ਚੂਰ ਹੋ ਗਏ ਹੰਕਾਰ ਦੇ ਰੂਪੀ 라ਵਣ ਦੇ ਰੂਪ ਜੇ ਕੱਬ ਕਰ ਰਹੇ ਨੇ ਔਰ ਉਹ ਆ ਨਤੀਜਾ ਆਉਣ ਵਾਲੇ ਸਮੇਂ ਦੇ ਅੰਦਰ ਜਨਤਾ ਮੂੰਹ ਤੋੜ ਜਵਾਬ ਦੇਗੀ ਔਰ ਇਹ ਸ਼ਰੋਮੀ ਅਕਾਲੀ ਦਲ ਪੰਜਾਬ 'ਚ ਜਿੱਤ ਹਾਸਲ ਕਰੇਗਾ ਔਰ ਜਿੱਤ ਹਾਸਲ ਕਰਕੇ ਲੋਕਾਂ ਦੀ ਸਹੂਲਤਾ ਲੋਕਾਂ ਦੇ ਨਾਲ ਜੋ ਗੁੰਡਾਗਰਦੀ ਹੋਈ ਆ ਜੋ ਅਮਨ ਤੇ ਚੈਨ ਦਾ ਸ਼ਾਸਨ ਹੈ ਉਹ ਫਿਰ ਵਾਪਸ ਆਏਗਾ ਔਰ ਵਾਪਸ ਆ ਕੇ ਲੋਕਾਂ ਨੂੰ ਇਸ ਪੰਜਾਬ ਨੂੰ ਵਿਕਾਸ ਦੀਆਂ ਲੀਹਾਂ ਤੇ ਲਜਾਇਆ ਜਾਏਗਾ ਔਰ ਬਟਾਲੇ ਦੇ ਅੰਦਰ ਜਿਹੜੇ ਕਹਿੰਦੇ ਵੀ ਵੱਡੇ ਪ੍ਰੋਜੈਕਟ ਲਿਆਵਾਂਗੇ ਬਟਾਲੇ ਦੇ ਅੰਦਰ ਵਿਕਾਸ ਕਰਾਂਗੇ ਇੱਕ ਸੜਕਾ ਦੋ ਤਿੰਨ ਬਣਾ ਕੇ ਤੇ ਕਹਿੰਦੇ ਵਿਕਾਸ ਕੀਤਾ ਵਿਕਾਸ ਕਿਸੇ ਦਾ ਨਹੀਂ ਹੋਇਆ ਪਿੰਡਾਂ ਦੇ ਅੰਦਰ ਇਲੈਕਸ਼ਨਾਂ ਦੇ ਅੰਦਰ ਜਾ ਜਾ ਕੇ ਵੋਟ ਆਪਣੇ ਮਹ ਉਦਘਾਟਨ ਕਰਨੇ ਤੇ ਜਾ ਕੇ ਸੜਕਾਂ ਪੁੱਟ ਰਹੀਆਂ ਤੇ ਲੋਕਾਂ ਨੂੰ ਝੂਠੇ ਚੈੱਕ ਦਿਖਾ ਕੇ ਕੱਚਿਆ ਕੋਠਿਆਂ ਦੇ ਵੀ ਤੁਹਾਨੂੰ ਬਾਅਦ ਚ ਦੇਾਂਗੇ ਔਰ ਪਹਿਲਾਂ ਵਾਂਗੂ ਫੇਰ ਝੂਠ ਦਾ ਧੰਗੀ ਦਾ ਸ਼ਿਕਾਰ ਕੀਤਾ ਆਉਣ ਵਾਲੇ ਸਮੇਂ ਚਦਾ ਜਵਾਬ ਜਨਤਾ ਦਾ